ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਟਾਈਮ ਹੋ ਰਿਹਾ ਜੀ ਇੱਕ ਵੱਜ ਗਿਆ ਦੁਪਹਿਰ ਦਾ। ਇੱਧਰ ਆ ਗਈ ਸਾਡੀ ਮੇਲੋ। ਇਹ ਬੇਬੇ ਆਈ ਸਾਨੂੰ ਆਈ ਹੈ ਮਿਲਣ।
ਹੋਰ ਕੀ
ਦੁਕਾਨ ਹੈ।
ਅੱਛਾ।
ਹਾਂ, ਰੋਡ ਤੇ ਬਾਹਰ ਤੀ ਉੱਤੇ।
ਨਾ ਵਧੀਆ ਫਿਰ ਤਾਂ।
ਰਸਤੇ 'ਚ ਨਹਿਰ ਕਨੀ।
ਹੂੰ।
ਮੈਂ ਕਿਹਾ ਬਾਈ ਇੱਥੇ ਨਹੀਂ, ਇਹ ਆ ਜਾ।
ਹਾਏ, ਚਾਹ ਨਾ ਡੁੱਲ ਜੇ ਤੇਰੀ। ਹੂੰ।
ਇਹ ਤਾਂ ਐ ਨਹੀਂ ਪਤਾ ਕਿਲੋ ਕਿਲੋ ਖਾ ਜਾਣ ਭੁਜੀਆ, ਮੱਛਾਂ ਵਰਗੀਆਂ ਤਾਂ ਤਾਂ ਹੀ ਹੋ ਰਹੀਆਂ ਨੇ। ਮੈਂ ਤਾਂ ਤੂੰ ਘਰ ਜਾਏ ਨੂੰ ਦੱਸਿਆ, ਮੈਂ ਕਿਹਾ ਵੀ ਬੁੜੀ ਕਹਿੰਦੀ ਹੁੰਦੀ ਤੇਰੀ ਤਾਂ ਪੋਤੀਆਂ ਜੈ ਦੀਆਂ ਪੋਤੀਆਂ।
ਹਾਂ। ਹੋਰ ਮੈਂ ਤਾਂ ਹੈਰਾਨ ਰਹਿ ਗਈ।
ਹਾਂ, ਮੰਮੀ ਸੱਚ ਦੱਸਦੀ ਤੀ, ਕਹਿੰਦੀ ਉਹਦੀ ਪੋਤੀ ਤੇ ਮਟਿਆਰ ਹੋ ਰਹੀ ਹੈ।
ਆਹ ਭੈਣੇ ਐਡੇ ਐਡੇ ਮੂੰਹ ਨੀ, ਐਡੇ ਐਡੇ ਮੂੰਹ ਹੋ ਰਹੇ ਨੇ ਸੌਕਣ ਵਾਲੇ, ਐਡੇ ਐਡੇ ਗੱਗਰਾਂ। ਗੁਰੂ ਦੀ ਸਹੁੰ, ਕਹਿੰਦਾ ਪੁੱਛ ਨਾ ਕੁਛ।
ਹੂੰ।
ਹੂੰ।
ਮਟਿਆਰਾਂ ਹੋ ਜਾਂਦੀਆਂ ਨੇ ਧੀਆਂ ਤਾਂ ਉਹਦੀ।
ਹੋਰ।
ਕੁੜੀਆਂ ਨੂੰ ਤਾਂ ਕੁਛ ਨਹੀਂ ਲੱਗਦਾ।
ਨੀ ਖਾਂਦੀਆਂ ਹੀ ਬਣਾਈ ਕੁਛ ਨਹੀਂ।
ਖੁਰਾਕ ਹੈ ਬਈ ਉਹਨਾਂ ਦੀ।
ਹਾਂ।
ਮਹਾਰਾਜ ਦੀ ਸਹੁੰ।
ਹੂੰ।
ਫੇਰ।
ਇੱਕੋ ਜਿਹੇ ਜਵਾਕ ਤਾਂ ਹੀ ਖਾਂਦੇ ਹੁੰਦੇ ਨੇ ਜਦੋਂ ਜਦੋਂ।
ਹੂੰ। ਹਾਂ, ਇਕੱਠੇ ਨੇ ਨਾ ਜਵਾਕ ਫੇਰ।
ਸਾਡੇ ਭਾਈ ਮੇਰੀਆਂ ਕੁੜੀਆਂ ਤਾਂ ਨਹੀਂ ਖਾਂਦੀਆਂ ਤੀਆਂ ਬੜਾ ਸਬਲਾ।
ਹੂੰ।
ਮੇਰੀਆਂ ਨਣਦਾਂ ਦਾ ਵੀ ਇਹ ਨਾਲ ਹਾਲ ਤੀ।
ਹੂੰ।
ਸਾਡੀ ਤੇਜੋ ਮੱਕੀ ਦੀ ਰੋਟੀ ਚਾਰ ਪੰਜ ਖਾਂਦੀ ਸਾਗ ਨਾਲ,
ਦੇਖ ਲੈ।
ਹੂੰ।
ਵਿੱਚ ਠੋਕਦੀ ਇੰਨੀ ਮੱਖਣੀ, ਸੰਭਲ ਕੇ ਹਟਦੀ ਸਭ ਕੁਛ।
ਹਾਂ।
ਦੋ ਨਣਦਾਂ ਦੀਆਂ ਭੈਣੇ ਪਹਿਲਾਂ ਕੁਮਾਰੀਆਂ ਆਉਂਦੀ ਨੂੰ ਹੋਣੀਆਂ ਉਹ ਅਠਾਰਾਂ ਸਤਾਰਾਂ ਸਾਲਾਂ ਦੀਆਂ।
ਹਾਂ।
ਹੂੰ।
ਫੇਰ।
ਹੋਰ ਆਪਾਂ ਤਾਂ ਦੇਖਣਾ ਤਾਂ ਬੁੜਿਆ ਕਰੀ ਕਦੇ ਮਣਕ ਵੱਟਿਆ ਨਣਦਾਂ ਕਨੀ, ਆਪਦੀਆਂ ਤਾਂ ਹੁਣ ਹੋ ਹੀ ਰਹੀਆਂ ਨੇ।
ਹੂੰ। ਹੋ ਹੀ ਰਹੀਆਂ ਨੇ, ਹਾਂ।
ਹਾਂ, ਕੀ ਨੱਕ ਵੱਟਣਾ ਬਾਈ, ਆਓ ਜਾਓ ਚੀਜ਼ ਹੈ ਨਾ, ਆਈ ਜਾਂਦੀਆਂ ਨੇ ਜਾਈ ਜਾਂਦੀਆਂ ਨੇ।
ਹੋਰ। ਆਈ ਜਾਂਦੇ ਨੇ। ਹੋਰ ਕੋਈ ਆਉਂਦਾ ਵੀ ਨਹੀਂ ਹੁਣ, ਨਣਦਾਂ ਹੀ ਆਉਂਦੀਆਂ ਨੇ।
ਦੇਗਾ ਹੁਣ ਜ ਵੱਡੀ ਪੋਤੀ ਜੈਬ ਦੀ ਛਾਜਲੀ ਕੋਰਸ ਕਰਦੀ ਆ ਕੋਈ,
ਕੁੜੀਆਂ ਕਤਰ ਹੀ ਆਉਂਦੀਆਂ ਨੇ ਘਰੇ।
ਅੱਛਾ।
ਖਾਲੀ ਤਾਂ ਭਾਈ ਆ ਅੱਖਾਂ ਉੱਖਾਂ ਵਾਲਾ ਡਾਕਟਰ ਦਾ ਕੋਈ ਕੋਰਸ ਖਾਨੀ ਕਿਵੇਂ ਕਰਦੀ ਆ ਕੁਛ।
ਡਾਕਟਰੀ ਦਾ ਕਰਦੀ ਹੋਣੀ।
ਹਾਂ,
ਹੂੰ।
ਬਲਾਈ ਲੱਗੀਆਂ ਹੋਈਆਂ ਨੇ ਆਪਣੇ ਬੈਨ ਜਾਂਦੀ ਆ ਭਰ ਕੇ।
ਅੱਛਾ।
ਪੜ੍ਹ ਹਟੀ ਮੇਲੋ, ਪੜ੍ਹ ਹਟੀ।
ਪੜ੍ਹ ਤਾਂ ਹਟੀ, ਕੋਰਸ ਕਰਦੀ ਆ ਨਾ ਇੱਥੇ ਛਾਜਲੀ, ਬੈਨ ਜਾਂਦੀ ਆ ਉਹਨਾਂ।
ਅੱਛਾ। ਹੂੰ।
ਹੁਣ ਪੇਪਰ ਚੱਲਦੇ ਨੇ।
ਹੂੰ। ਲੈ, ਚਿੜੀਆਂ ਆ ਗਈਆਂ।
ਖਾਣਗੇ।
ਰੋਟੀ ਖਾਣ ਆਉਂਦੇ ਹੁੰਦੇ ਨੇ ਬਾਬੇ ਹੋਰੀ ਰੋਟੀ ਖਾਣ।
ਹੈਂ? ਹਾਂ, ਇੱਕ ਵਜੇ ਆਊਗਾ।
ਹੂੰ ਆ
ਆ ਗਈਆਂ ਚਿੜੀਆਂ।
ਰੋਟੀ ਭਾਲਦੀਆਂ ਨੇ।
ਹੋਰ
ਆ ਗਈਆਂ ਜਿੱਦੇ ਮੈਂ ਆਈ ਤੇ ਉਹਦੇ ਵੀ ਆ ਗਈਆਂ।
ਹੋਰ ਆਉਂਦੀਆਂ ਨੇ ਤਾਂ, ਇਹ ਤਾਂ ਘੰਟੇ ਬਾਅਦ ਆਉਂਦੀਆਂ ਨੇ।
ਚੱਲ ਇਹ ਵੀ ਪਾਉਂਦਾ ਭੈਣੇ ਹਨਾ।
ਹੋਰ ਘੰਟੇ ਬਾਅਦ ਆ ਜਾਂਦੀਆਂ ਨੇ।
ਹਾਂ।
ਆਹ ਪਹਿਲਾਂ ਖਾ ਗਈਆਂ, ਹੁਣ ਫੇਰ ਆ ਗਈਆਂ। ਕਈ ਗੇੜੇ ਜੇ ਲਾ ਦਿੰਦੀਆਂ ਨੇ ਦਿਨ ਵਿੱਚ ਦੀ। ਫਿਰ ਰਸੋਈ 'ਚ ਵੜਨਗੀਆਂ ਜੇ ਨਾ ਪਾਈਏ।
ਹੂੰ, ਧੱਕੇ ਨਾਲ।
ਹੋਰ ਹੋਰ
ਹੂੰ, ਦੇਖ ਲੈ।
ਫਿਰ ਅੰਦਰ ਵੜ ਜਾਂਦੀਆਂ ਰਸੋਈ 'ਚ। ਆ ਦੇਖ, ਜੇ ਉਰੇ ਨਾ ਮਿਲਿਆ ਹੁਣ।
ਉਹ ਮੈਂ ਆਖਿਆ ਬੁਨਾ ਤਾਂ ਚਿੜੀਆਂ ਨੇ ਕੁੜੇ ਮੰਜ ਕੀ ਹੈ ਇਹ।
ਹਾਂ, ਇਹ ਇੰਨੀ ਨੇ ਪੂਰੀਆਂ ਹੀ ਚਿੜੀਆਂ।
ਹੂੰ, ਚੱਲ ਇਹ ਪੁੰਨ ਤਾਂ ਉਹਦੇ ਵੀ ਵੱਡਾ।
ਆ ਦੇਖ ਹੁਣ ਐ ਖਾ ਖਾ ਜਾਂਦੀਆਂ ਨੇ ਵਿਚਾਰੀਆਂ ਰਲਿਆ ਲਿਖਿਆ।
ਮੈਨੂੰ ਸਰਨੀ ਦੀ ਬਹੂ ਕਹਿ ਜਾਂਦੀ ਹੈ
ਹੂੰ
ਆ, ਇੱਕ ਮਾਈ ਰੋਟੀ ਪਾਇਆ ਕਰ ਕੁੱਤੇ ਨੂੰ।
ਹੂੰ
ਮੈਂ ਆਖਦਾ ਨਹੀਂ ਆ, ਮੈਂ ਆਖਿਆ ਤੈਨੂੰ ਸਰਨੀ ਨੂੰ ਉਹ ਬਹੂ ਨੂੰ ਛਾਜਲੀ ਦੀ ਆ। ਮੈਂ ਭੈਣੇ ਮੈਂ ਇੱਕ ਦਿਨ ਪਾਤੀ ਕੁੱਤੇ ਨੂੰ ਰੋਟੀ, ਤੇਰੇ ਕਹੇ ਤੇ ਪਾਤੀ, ਚੱਲ ਊਂ ਤਾਂ ਮੈਂ ਪਾਇਆ ਨਹੀਂ ਕਰਦੀ, ਅਕਲੇ ਨਹੀਂ ਪਾਉਣ ਦੀ, ਲਿਖਿਆ ਨਹੀਂ ਜਾ ਕਰਮਾਂ ਚ।
ਹਾਂ, ਕਰਮਾਂ 'ਚ, ਹਾਂ ਉਹੀ ਗੱਲ ਹੈ।
ਹਾਂ, ਉਹੀ ਤਾਂ ਗੱਲ ਹੈ।
ਕੁੜੇ ਮਾਂ ਜੀ ਮੈਂ ਪਾਤੀ ਰੋਟੀ ਕੁੱਤੇ ਨੂੰ, ਕੁੱਤੇ ਨੇ ਤਾਂ ਚੱਕੀ ਨਹੀਂ।
ਅੱਛਾ।
ਹੂੰ
ਮਾਂ ਜੀਤ ਕਹਿੰਦੀ ਹਾਂ, ਮਾਂ ਤੇਰੇ ਕੁੱਤੇ ਕਹੇ ਤਾਂ ਕੁੱਤੇ ਨੂੰ ਰੋਟੀ ਪਾਤੀ ਕੁੜੇ, ਉਹਨੇ ਤਾਂ ਮੂੰਹ ਨਹੀਂ ਕਰਿਆ ਇੱਧਰ। ਢਿੱਡ ਦੁਖਣ ਲਾ ਲਿਆ, ਮਾਵਾਂ ਧੀਆਂ ਨੇ ਮਾਰ ਰਹਿੰਦੀਆਂ ਨੇ।
ਹੂੰ
ਢਿੱਡ ਦੁਖਣ ਲਾ ਲਿਆ। ਕਹਿੰਦੀ ਬੁੜੀਏ ਤੇਰੀਆਂ ਗੱਲਾਂ ਜ਼ਿਆਦਾ ਆ ਹੁੰਦੀਆਂ ਜਦ ਤੂੰ ਵਗ ਜਾਂਦੀ ਆ। ਹੋਰ ਮੈਂ ਕਿਹਾ ਸਹੁੰ ਮਹਾਰਾਜ ਦੀ ਤੇ ਜੇ ਝੂਠ ਹੈ ਜੀ ਸਹੁੰ ਹੈ।
ਹੂੰ
ਅੱਜ ਫੇਰ ਇੱਟਾਂ ਤੇ ਧਰਤੀ ਪਾਨੇ ਚ ਇੱਟਾਂ ਪਈਆਂ ਨੇ ਚਮਕਾਰ ਕੋ ਲਿਆ ਕੇ ਉੱਥੇ ਹੀ ਪਈ ਆ।
ਹੂੰ
ਲੈ ਇੰਨੇ ਨਾ ਪਿੰਡ 'ਚ ਤਾਂ ਇੰਨੇ ਕੁੱਤੇ ਨੇ
ਲੈ ਖਬਰ ਕਿ ਫੁੱਟੇ ਕਰਮ ਵਾਲੀਆਂ ਨੇ।
ਹੂੰ।
ਫਿਰਦੇ ਨੇ।
ਪਿੰਡ ਚ ਕੀ ਸਾਡੇ ਨਹੀਂ ਅੰਤ ਆਉਂਦਾ, ਚੱਕਦਾ ਨਹੀਂ, ਪਤਾ ਨਹੀਂ ਕਾਹਤੋਂ,
ਫੇਰ
ਦੇਖ।
ਇਹ ਕੀ ਗੱਲ ਆ?
ਕੀ ਪਤਾ।
ਕਮਾਲ ਆ।
ਲੈ ਮੈਂ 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 ਦੁਨੀਆ ਨੇ ਸਮਝਾ ਲਈ ਮੈਨੂੰ, ਜਮੇਰ ਕੋਈ ਹੁੰਦੀ ਪਟਵਾਰਨ, ਉਹ ਦੋ ਰੋਟੀਆਂ ਧਰ ਦੇ ਖਾਣ ਨੂੰ, ਖਾ ਲੈਂਦੀ ਡੂਢ ਕੁ ਰੋਟੀ ਉਹ ਖਾ ਕੇ।
ਹੂੰ
ਲਾਲ ਜੀ ਕੁੱਤੀ ਜਿਵੇਂ ਤੇਰੇ ਕੋਲ ਆ ਹੁੰਦੀਆਂ ਨੇ, ਲਾਲ ਜੀ ਕੁੱਤੀ ਉਹਦੀ ਆ ਜਾਂਦੀ।
ਹੂੰ ਹੂੰ
ਮੈਂ ਕਿਹਾ ਬਾਈ ਇਹਨੂੰ ਪਤਾ ਲੱਗ ਜਾਂਦਾ। ਮੈਂ ਬਾਈ ਕਹਿੰਦੀ ਉਹਨੂੰ, ਬੱਲਰਿਆਂ ਦੀ ਸੀ, ਮੇਰੀ ਸੱਸ ਵੱਲ ਰਹਿੰਦੀ ਸੀ, ਭੂਆ ਭਤੀਜੀ ਤੀਆਂ। ਕਹਿੰਦੀ ਇਹ ਮੈਥੋਂ ਰੋਟੀ ਖਾਣ ਆਉਂਦੀ ਹੈ। ਮੈਂ ਕਿਹਾ ਰੋਜ਼ ਪਾਉਣੀ ਹੈ? ਹਾਂ ਰੋਜ਼ ਪਾਉਣੀ ਹੈ, ਜੇ ਲੇਟ ਹੋ ਜੂ ਮੈਂ ਕੋਲੇ ਸਰਾਣੇ ਧਰ ਲੈਣੀ, ਫੇਰ ਪਾ ਦੇਣੀ।
ਹਾਂ।
ਆਪਣੀ ਨਾਨੀ ਨਹੀਂ ਪਾਉਂਦੀ ਹੁੰਦੀ।
ਹੋਰ।
ਹਾਂ ਅੱਛਾ, ਹਾਏ ਹਾਏ,
ਮੈਂ ਤੇ ਆਈ ਆਈ ਉਦੋਂ ਦੇਖੀ ਬੁਰਕੀਆਂ ਜੀਆਂ।
ਥੋੜੀ ਜਿਹੀ ਰੋਟੀ ਉਹਦੇ ਜ਼ਰੂਰ ਰੱਖਣੀ
ਹਾਂ
ਰੋਟੀ
ਰੱਖਣੀ।
ਲੈ ਦੇਖ ਲੈ ਕਿਹੜੇ।
ਬਚਾਉਂਦੀ ਉਹ। ਮੈਂ ਜਦੋਂ
ਚਾਹੇ ਗਾਈ ਬੱਛੀ ਨੂੰ ਚਾਰਦੀ ਚਾਹੇ
ਹਾਂ ਹਾਂ
ਹਾਂ, ਤੜਕੇ ਨੂੰ
ਐਂ ਸਾਂਭੀ ਰੱਖਦੀ ਉਹਨੂੰ, ਜਦੋਂ ਉੱਠ ਕੇ ਜਾਂਦੀ ਫਿਰ ਉਹ
ਲੈ
ਹੂੰ ਹੋਰ ਫੇਰ ਪਾਉਂਦੀ।
ਬਾਥਰੂਮ ਜਾਂਦੀ ਜਾਂ ਊਂ ਫੇਰ ਉਹ ਜਾਂ ਤਾਂ ਬੱਛੀ ਨੂੰ ਚਾਰਦੀ ਜਾਂ ਜਾਨਵਰਾਂ ਨੂੰ ਜਾਂ ਕੁੱਤੇ ਬਿੱਲੇ ਨੂੰ ਜ਼ਰੂਰ।
ਲੈ ਦੇ ਲੈ ਲੈ।
ਹੋਰ ਪਾ ਉਹ ਆਪਦੀ ਰੋਟੀ ਚੋਂ ਪਾਉ ਰੱਖਦੀ।
ਆਹੋ ਭਾਈ, ਸਿਆਣੀ ਗੱਲ ਹੈ ਇਹ
ਹਾਂ, ਮੈਂ ਜਦੋਂ ਰਿਆਈ ਆਈ, ਮੈਂ ਆਖਿਆ ਤੇ ਸਰਾਣੇ ਰੋਟੀ ਜੀ ਕਿਵੇਂ ਪਈ ਹੁੰਦੀ ਐ।
ਹੁੰਦੀ ਹੈ।
ਹਾਂ, ਫੇਰ ਮੈਨੂੰ ਬਾਅਦ ਚ ਦੱਸਿਆ, ਕਹਿੰਦੇ ਵੀ ਐਂ ਕਰਕੇ ਰੱਖਦੀ ਐ ਰੋਟੀ, ਫੇਰ ਪਾਉਂਦੀ।
ਰੱਖਦੀ ਖਰ ਬੁਰਕ- ਬੁਰਕੀ ਜੀ ਤਾਂ ਮੈਨੂੰ ਵੀ ਸੁਭਾਅ ਰੱਖਣ ਦਾ, ਜੇ ਖਾਈਏ ਉਹੀ
ਹੂੰ।
ਹਾਂ, ਪਹਿਲੀ ਬੁਰਕੀ।
ਰੱਖ ਲੈਣੀ ਹੈ ਬੁਰਕੀ ਦੀ। ਮੈਨੂੰ ਜਵਾਕ ਖਜਾਉਣ ਲੱਗ ਗਏ, ਬਾਪੂ ਦੀ ਰੱਖਦੀ ਹੈ, ਫਲਾਣੀ ਰੱਖਦੀ ਹੈ, ਔਰ ਕੰਜਰਾਂ ਦੇ ਤਾਂ ਹੈਗੇ ਨੇ ਸਾਡੇ ਸਾਡੇ ਜਵਾਕਾਂ ਦਾ ਤੈਨੂੰ ਪਤਾ ਤਾਂ ਹੈਗਾ, ਆਦਤ ਚਟਕਾਉਂਦੇ ਨੇ।
ਨਾ ਬਾਪੂ ਇੱਕ ਬੁਰਕੀ ਨਾਲ ਰੱਜੂਗਾ।
ਹਾਂ ਬਾਬ
ਕੇਰਾਂ ਆਪਾਂ ਹੁਣ ਆਪਾਂ ਬਾਬੇ ਦੀ ਖੰਮਣੀ ਨੀ ਪਾਉਂਦੇ, ਹੁਣ ਵੀ ਪਾਉਣੀ ਹੈ ਤੂੰ?
ਹਾਂ ਹਾਂ।
ਹਾਂ।
ਹਾਂ, ਬਾਬੇ ਦੀ ਖੰਮਣੀ ਹੋਇਆ ਕਰੇ ਮੇਰੀ ਗੁੱਤ 'ਚ, ਉਦੋਂ ਦੀ ਹਟੀਆਂ ਜਿੱਦਣ ਦਾ ਆ ਛਕਿਆ।
ਹੂੰ।
ਕਹਿੰਦੇ ਹੈ ਬੇਬੇ, ਬਾਪੂ ਦਾ ਸੁਹਾਗ ਰੱਖਦੀ ਹੈ।
ਹੋਰ।
ਮਾਂ ਭਾਈ ਕਿਵੇਂ ਲਾ ਲੂ, ਸਾਡੇ ਤਾਂ ਜਮੀ ਨਹੀਂ ਹਟਦੇ ਭੌਂਕਣੋਂ।
ਹਾਂ।
ਮੋਟੀ ਜਾਂ ਦੂਰੀ ਖੰਮਣੀ ਬਾਈ ਮੈਂ ਗੁੱਤਨੀ ਚ ਰੱਖਦੀ, ਨਾਲੇ ਸੋਹਣੀ ਜੂੜੀ ਹੋ ਜਾਂਦੀ।
ਹਾਂ, ਰੱਖਦੇ।
ਹੂੰ।
ਹੁਣ ਬਸ ਮੈਂ ਹਟ ਰਹੀ ਹਾਂ, ਜਾਂ ਨਾ ਉਹ ਹਟੇ, ਨਾਲੇ ਇਹ ਕਹਿ ਦਿੰਦੇ ਨੇ ਬਾਬੇ ਆ ਛਕਾਉਂਦੇ ਨੇ ਜਿੱਦੇ ਵੀ।
ਹੂੰ। ਹੂੰ। ਆਹੋ। ਚੱਲ ਹੁਣ ਤਾਂ ਤੇਰੇ ਨੂੰਹਾਂ ਹੈਗੀਆਂ, ਪੁੱਤ ਨੂੰਹਾਂ, ਉਹਨਾਂ ਦਾ ਹੱਕ ਬਣਦਾ ਹੈ।
ਬਥੇਰੀ ਹੁਣ ਚਰਨ ਚਰਨਜੀਤ ਹੋਰੀ ਪਾਉਂਦੀਆਂ ਨੇ।
ਹਾਂ, ਉਹਨਾਂ ਦਾ ਹੱਕ ਬਣਦਾ।
ਹਾਂ, ਪਾਉਂਦੀ ਹੈ ਚਰਨਜੀਤ ਤਾਂ ਸੁੱਖ ਨਾਲ ਪਾਉਂਦੀ ਹੈ, ਜੋੜਾ ਖੰਮਣੀਆਂ ਨੇ, ਨੂੰਹਾਂ ਪਾ ਲੈਂਦੀਆਂ ਨੇ।
ਹਾਂ ਹਾਂ। ਹਾਂ।
ਜਾਂਦੇ ਨੇ ਭੈਣੇ ਇਹ ਫਿਰ?
ਹਾਂ, ਜਾਂਦੇ ਹਾਂ ਮੱਥਾ ਟੇਕਣ ਕੋਟਲੇ, ਗੱਦੀ ਆ ਘਰੇ ਸਾਡੇ।
ਅੱਛਾ ਅੱਛਾ।
ਮੈਂ ਤਾਂ ਫਿਰ ਜੇ ਛੋਟੀ ਨੇ ਤੈਨੂੰ ਪਤਾ ਦੱਸਿਆ ਹੋਇਆ ਤੇਰਾ
ਹਾਂ।
ਹੂੰ।
ਬਾਬਾ ਜੀ ਉੱਥੇ ਪੀਰਖਾਨੇ, ਉਹਨੇ ਪੱਟ ਕੇ ਸੁੱਟ ਦਿੱਤੀ ਗੱਦੀ।
ਹੂੰ।
ਫਿਰ ਮੈਂ
ਹੂੰ।
ਸਬਰ ਜਮੰਗ ਬਾਈ ਵੀ ਕਰਕੇ ਫਿਰ ਭਾਈ ਪ੍ਰਾਹੁਣਾ ਤੇਰੇ ਪਿੰਡ ਵਾਲਾ ਆ ਗਿਆ ਸੀ।
ਹੂੰ।
ਚੱਲ ਬੇਬੇ ਕਹਿੰਦਾ ਇਸ ਦਰਿਆ ਆਹ ਨਾ ਕਰ ਦੁਰਦਸ਼ਾ, ਕਿਤੇ ਧਰ ਕੇ ਆਈ ਇੱਟਾਂ ਕਹਿੰਦਾ ਪੀਰਖਾਨੇ ਧਰੇ ਤੇ ਬਾਬੇ ਨੂੰ ਪੁੱਛ ਕੇ।
ਹੂੰ। ਹੂੰ। ਹੂੰ।
ਇਹਨੇ ਭਾਈ ਕੰਧ ਤੇ ਲਾਈਆਂ, ਰੱਬ ਨੂੰ ਪਤਾ ਕਿਤੇ ਲਾਵੇ, ਉੱਥੇ ਧਰਾਈ ਤੇ ਮੈਂ ਗਿਆਰਾਂ ਇੱਟਾਂ।
ਹੂੰ।
ਹੂੰ।
ਜੈਬ ਕੇ ਘਰੇ ਭੈਣੇ ਮੈਂ ਗੱਦੀ ਲਵਾਤੀ ਦੁਬਾਰੇ, ਮੱਥਾ ਟੇਕਦੀ ਹੈ ਵੀਰਵਾਰ ਨੂੰ, ਸਵੇਰੇ ਵੀਰਵਾਰ ਹੈ।
ਅੱਛਾ ਅੱਛਾ। ਹੂੰ।
ਛੋਟੀ ਬਹੂ ਜੋਤਾ ਲਊ, ਸਾਰਾ ਕੁਛ ਕਰਦੇ ਆ।
ਹੂੰ। ਫੇਰ
ਹੂੰ। ਕੋਈ ਕਾਸਰ ਨਹੀਂ ਛੱਡੀ, ਬਥੇਰਾ ਰੱਬ ਬਾਬਿਆਂ ਨੇ ਕਾਸਰ ਨਹੀਂ ਛੱਡੀ ਦੇਣ ਦੀ।
ਹੂੰ।
ਹੁਣ ਕਾਹਦੀ ਘਾਟ ਹੈ?
ਨਾ ਨਾ, ਆਏ ਤਾਂ
ਸਾਰਾ ਕੁਛ ਹੈ।
ਊਈਂ ਤਾਂ ਰੋਈ ਜਾ ਤਾਂ ਰੋਈ ਜਾ।
ਹੂੰ ਰੱਜਦੀ
ਹਾਂ, ਸਾਰਾ ਕੁਛ ਹੀ ਹੈ।
ਹਾਂ,
ਐਂ ਤਾਂ ਆਪਾਂ ਰੱਜਦੀ ਨਹੀਂ ਹੈਗੇ।
ਨਾ ਨਾ ਨਾ। ਦਾ ਟੇਕ ਕੇ ਆਉਂਦਾ, ਕੋਲੀ 'ਚ ਦਹੀਂ ਲੈ ਜਾਂਦਾ, ਪਲੇਟ 'ਚ ਰੋਟੀਆਂ, ਅੱਗ ਲੈ ਜਾਂਦਾ, ਉੱਥੇ ਦਹੀਂ ਪਾ ਕੇ ਦੇ ਕੇ ਹੋਮ ਕੁੱਤਿਆਂ ਨੂੰ ਪਾ ਦਾਂ ਰੋਟੀਆਂ।
ਬਿਹਾਰ।
ਉਹ ਕਹਿੰਦੇ ਨੇ ਛਾਲ ਪੰਜੀਰੀ।
ਹੂੰ।
ਮੈਂ ਕਹਿੰਦੀ ਬਾਬਾ ਜੀ ਕੀ ਹੁੰਦੀ ਹੈ ਛਾਲ ਪੰਜੀਰੀ? ਜਿਹੜਾ ਬੁੜਾ ਖੇਡਦਾ ਹੁੰਦਾ ਸਾਡਾ, ਇਹ ਪੁੱਤ ਕਹਿੰਦਾ ਐ ਹੁੰਦੀ ਹੈ, ਐਡਾ ਕੁ ਕਹਿੰਦਾ ਤਪਲਾ ਹੁੰਦਾ ਤਪਲਾ,
ਹੂੰ। ਹੂੰ। ਹੂੰ।
ਅੰਮਾ ਜੀ ਜਿਹਨੂੰ ਸਿੱਟ ਕਹਿੰਦੇ, ਉਹਨੇ ਸਿੱਟ ਸਟਿਆਤੀ ਕਿਸੇ ਨੇ।
ਅੱਛਾ।
ਹਾਂ।
ਹੂੰ।
ਮੈਂ ਕਿਹਾ ਫੇਰ ਐਂ ਗੱਲਾਂ ਕਰੀ ਜਾਂਦੇ ਹੋ।
ਹੂੰ। ਹੂੰ।
ਮੈਂ ਫੇਰ ਬੁੜੀ ਤਾਂ ਕਾਹਨੂੰ ਕਰਦੀ, ਬੁੜੀ ਤਾਂ ਐਂ ਰਹਿੰਦੀ ਸੀ।
ਹੂੰ। ਹੂੰ।
ਕਹਿੰਦਾ ਕਿਸੇ ਨੇ ਉਹ ਸਿੱਟ ਬੰਦ ਕਰ ਲਈ।
ਹੂੰ।
ਲਾ ਲੈ ਤੂੰ ਸਿੱਟ ਹੁੰਦੀ ਹੈ ਭੂਤ ਪ੍ਰੇਤ ਕੋਈ ਲਾ ਲੈ ਚੀਜ਼, ਚੱਪਣ ਲਾ ਕੇ ਬੰਦ ਕਰਕੇ, ਜਿਵੇਂ ਲਾ ਲੈ ਆਪਾਂ ਅੱਗੇ ਕੁੜੀ ਤੁਰਦੀ ਹੁੰਦੀ ਤਾਂ ਆਪਣੇ ਚ ਪਿੰਨੀਆਂ ਜਿਹੀਆਂ ਨਾ ਪਾਉਂਦੇ ਹੁੰਦੇ, ਤਾਹਾਂ ਚੜ੍ਹਾਤੀ ਕਿਸੇ ਸਿਆਣੇ ਨੇ।
ਹੂੰ। ਹੂੰ। ਹਾਂ। ਹੂੰ।
ਤਾਹਾਂ ਕਹਿੰਦੇ ਉਹ ਕੋਈ ਸਿਆਣਾ ਹੁੰਦਾ, ਸਿਆਣੇ ਤੋਂ ਸਿਆਣਾ ਤਕੜਾ ਪਏ ਨੇ, ਉਹਨੇ ਲਾ ਲਈ।
ਹੂੰ। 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 ਹੂੰ।
ਉਹ ਕਹਿੰਦਾ ਲਾ ਕੇ ਵੀ ਮੈਂ ਤੈਨੂੰ ਮੰਨੂ, ਕੋਈ ਬਚਨ ਦੇ ਮੈਨੂੰ, ਮੈਂ ਤੈਨੂੰ ਮੰਨੂ।
ਹੂੰ। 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 ਹੂੰ।
ਛੇੜ ਲਈ ਸਿਆਣੇ ਨੇ ਵੀ ਕੀ ਚੀਜ਼ ਹੈ ਤੂੰ।
ਹੂੰ। ਹੂੰ।
ਕਹਿੰਦੀ ਮੈਂ ਮੈਨੂੰ ਮੰਨੇਗਾ? ਕਹਿੰਦੀ ਹਾਂ।
ਹੂੰ।
ਕਹਿੰਦਾ ਵੱਡੇ ਤੋਂ ਵੱਡੇ ਸਿਆਣੇ ਜਿਹੜੇ ਦਿਮਾਨ ਲਾਉਂਦੇ ਨੇ, ਜਿਵੇਂ ਆਪਾਂ ਕੋਟ ਨਹੀਂ ਦਿਮਾਨ ਲੱਗਦੇ, ਵੀ ਮੈਂ ਛਾਲ ਪੰਜੀਰੀ ਐ,
ਹੂੰ। ਹੂੰ। ਹੂੰ।
ਮੈਨੂੰ ਤੂੰ ਯਾਦ ਕਰਿਆ ਕਰੀ, ਮੈਂ ਤੈਨੂੰ ਤਰ ਤਰ ਭੁੱਲਣ ਲੱਗ ਜੂ।
ਹੂੰ। ਹੂੰ।
ਫਿਰ ਸਾਡੇ ਬੁੜੇ ਚ ਆਉਂਦੀ ਬਾਂਹ ਹਲਦੀ ਉਹਦੀ।
ਹੂੰ।
ਮੈਨੂੰ ਕਦੇ ਕਦੇ ਟਾਹ ਜਾਣਾ ਡਰਾ ਦਿੰਦਾ ਜਾਏਗਾ।
ਹੂੰ।
ਕਹਿੰਦਾ ਤੂੰ ਐਂ ਦੱਬੀ ਜਾਂਦੀ ਆ, ਕਹਿੰਦਾ ਤੈਨੂੰ ਤਾਂ ਛਾਲ,
ਹਾਂ ਵੀ ਹੋ ਗਈ।
ਕਹਿੰਦਾ ਬਾਬਾ ਐਂ ਕਰਦਾ ਹੁੰਦਾ,
ਹਾਂ।
ਹਾਂ।
ਐਂ ਬਾਹਲਾ ਹੀ ਕਰਦਾ ਤੂੰ, ਕਹਿੰਦਾ ਤੈਨੂੰ ਤਾਂ ਉਹ ਆ।
ਆਹੋ। ਹੂੰ, ਫਿਰ ਤੂੰ ਕੀ ਲੈ ਕੇ ਚੱਲ ਪੰਜੀਰੀ, ਜਾਣਦਾ ਤਾਂ ਹੈਗਾ ਕਿ ਤੂੰ।
ਮੈਂ ਕਿਹਾ ਫਿਰ ਮੈਂ ਤਾਂ ਮੈਂ ਤਾਂ ਮੈਂ ਤਾਂ ਲੜ ਲੱਗ ਰਹੀ ਹਾਂ ਜਿੱਥੇ ਲੱਗ ਰਹੀ ਹਾਂ, ਮੈਂ ਕਿਹਾ ਆਪੀ ਚੀਸਾਂ ਪੈਣ ਹਟਾ ਦੂ, ਬੈਠੀ ਦੱਬੀ ਜਾਂਦੀ ਨਹੀਂ, ਐਂ ਦੱਬ ਲਈ ਕਦੇ ਐਂ ਦੱਬ ਲਈ।
ਹਾਂ। ਹੂੰ।
ਤੇ ਕਹਿੰਦਾ ਮੰਨਣ ਲੱਗ, ਕਹਿੰਦਾ ਮੈਂ ਕਿਹਾ ਕੋਈ ਨਾ ਚਾਂਬਲੀਆਂ ਚਾਂਬਲ ਗੱਲਾਂ ਕਰੀ ਜਾ,
ਹੂੰ। ਹੂੰ।
ਪੁਰਾਣੀ ਗੱਲਾਂ ਨੇ।
ਤੂੰ ਹਟ ਗਿਆ।
ਹਾਂ, ਤੂੰ ਤੁਹਾਡਾ ਹੱਕ ਬਣਦਾ ਕਿ ਮੇਰਾ?
ਹਾਂ, ਮੈਨੂੰ ਤਾਂ ਕੁਛ ਵੀ ਨਹੀਂ ਕਹਿੰਦੀ ਛੱਡ ਪੰਜੀਰੀ।
ਹਾਂ।
ਜੇ ਮੁੰਡਾ ਹੋਵੇ ਮਾਂ ਦੇ ਹੁਣ ਕੌਰ ਕੇ ਮੁੰਡਾ ਹੋਇਆ ਸਾਡੀ ਕੁੜੀ ਦੇ,
ਹੂੰ। ਹੂੰ।
ਪੰਜ ਗਜ ਖੱਦਰ
ਹੂੰ।
ਤੇ ਉਹਦੇ ਲੜ 'ਚ ਪੰਜੀਰੀ
ਹੂੰ।
ਭੁੰਨ ਕੇ ਆਟਾ ਜਿਵੇਂ ਆਪਾਂ ਖੋਏ ਖਾਏ 'ਚ ਪਾਉਂਦੇ ਹਾਂ, ਉਹਦੇ ਲੜ 'ਚ ਉਹ ਕੱਪੜੇ ਜਮੰਦੀ ਦਿੰਦੇ,
ਹਾਂ। ਹੂੰ। ਅੱਛਾ।
ਜਮੰਦੀ ਅੱਗੇ ਦਾ ਬਾਬਾ ਆਉਂਦਾ ਹੁੰਦਾ, ਹੁਣ ਉਹਦੀ ਕੁੜੀ ਨੂੰ ਦਿੰਦੇ ਅਸੀਂ।
ਅੱਛਾ।
ਹਾਂ, ਲੱਗੀ ਹੋਈ ਹੈ ਜਾਣੀ ਸਾਨੂੰ ਉਹ।
ਹੂੰ।
ਜੇ ਬੁੜੀ ਬੱਚਾ ਬੁੱਚਾ ਹੁੰਦਾ ਜ਼ਿਆਦੇ ਕੋਈ ਤਕਲੀਫ ਆ, ਫਿਰ ਗੰਢ ਚੁਹਾ ਲੈਂਦੀ ਆ ਸਾਡੀ ਬੁੜੀ।
ਹੂੰ। ਹਾਂ।
ਮਾਈ ਰਾਣੀ ਛਾਲ ਪੰਜੀਰੀ ਵਾਲੀ, ਤੇਰਾ ਦੇਣ ਦੇਊਂਗੀ ਸਾਰਾ
ਹੂੰ।
ਜੋ ਕਰਦੀਆਂ ਹੁੰਦੀਆਂ ਨੇ ਗਊ ਗਾਰ ਚੋਂ ਕਰਦੇ।
ਆਹੋ।
ਤਾਂ ਪਤਾ ਲੱਗੀ ਗਿਆ ਮੈਨੂੰ।
ਅੱਛਾ।
ਫਿਰ ਆਪ ਨੂੰ ਵੀ ਕਰਨਾ ਪਿਆ ਉਹਨੇ ਚਰਨਜੀਤ ਹੋਰਾਂ ਵੇਲੇ।
ਹਾਂ ਹੋਰ ਸਿੱਖ ਗਈ ਫਿਰ ਤਾਂ। ਹੂੰ।
ਪਰ ਤੋੜਾ ਤੂੜਾ ਕੋਈ ਨਹੀਂ ਦਿਖਾਇਆ, ਸੱਚੀ ਮੁੱਚੀ ਦੀ ਗੱਲ ਹੈ।
ਹਾਂ, ਨਾ ਨਾ ਥੋੜਾ ਕਿਉਂ, ਜਦੋਂ ਹੁਣ ਆਪਾਂ ਕੋਈ ਵੀ ਦੇਵੀ ਦੇਵਤਾ ਜਿਹਨੂੰ ਅਗਲਾ ਉਹ ਕਰਦਾ ਹੈ ਤਾਂ ਹੁਣ ਆਪਦਾ।
ਹੂੰ ਨਾ ਹਾਂ, ਸਾਡਾ ਤਾਂ ਬੇੜਾ ਭਰ ਜਾਂਦਾ, ਐਡਾ ਬੇੜਾ ਸੀ ਅੰਦਰਲੇ ਘਰ।
ਹੂੰ ਹੂੰ ਹੂੰ
ਦੇਸਾਂ ਦੀ ਕਣਕ ਦਾ ਢੇਰ ਲੱਗ ਜਾਂਦਾ। ਮੇਰੇ ਪਿੰਡ ਵਾਲੇ ਮਖੌਲ ਕਰਦੇ ਕੰਜਰਾਂ ਦੀ।
ਹੂੰ।
ਢੋਲ ਚੰਗੀਆਂ ਚਿਮਟੇ ਸੁਣਦੀ ਹੈ ਮੇਲੋ, ਚੰਗੀਆਂ ਢੋਲਕੀਆਂ ਸੁਣਦਾ, ਮਰਨ ਤੁਹਾਡੇ ਚ ਆ ਜਾਊਗਾ। ਮੈਂ ਕਿਹਾ ਕੁਛ
<laughs>
ਤੇ ਮੈਂ ਕਿਹਾ ਪਕਾਈ ਮਾਰੀ ਜਾਂਦਾ,
ਚਿਹੜਾ ਕਰ ਦਿਓ।
ਹਾਂ,
ਭੌਂਕੀ ਜਾਂਦੇ ਮੈਂ ਕਿਹਾ। ਹੋਰ
ਇਹ ਵੀ ਹਰੇਕ ਨਹੀਂ ਸੁਣ ਸਕਦਾ ਫਿਰ।
ਡਰ ਤਾਂ ਮੈਨੂੰ ਲੱਗਿਆ ਕਰਦਾ ਜਦੋਂ ਆਈ ਸੀ ਮੈਂ, ਪਹਿਲਾਂ ਵੀ ਡਰਦੀ ਮੈਂ।
ਹੂੰ ਹੂੰ ਹੂੰ
ਕੁੜੀਆਂ ਕਹਿ ਜਾਂਦੀਆਂ ਕੁਛ ਵੀ ਜਦੋਂ ਬਾਬ ਇੱਥੇ ਚਾਚੇ 'ਚ ਬਾਬਾ ਆਉਂਦਾ ਨਾ ਵੀ ਪੈਰ ਫੜ ਲਿਆ ਕਰ ਆਈ ਆਈ ਨੂੰ।
ਹੂੰ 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 ਹੂੰ।
ਹੁਣ ਉਹਦੇ ਤਾਂ ਪੈਰਾਂ ਪੂਰਾਂ ਦਾ ਵੀ ਨਹੀਂ ਪਤਾ ਕਿਵੇਂ ਫੜਨੇ ਨੇ।
ਹਾਂ, ਹੋਰ ਹੁਣ ਪਹਿਲਾਂ ਤਾਂ ਹੁਣ ਕਿਹੜਾ ਪਤਾ ਹੁੰਦਾ।
ਐਂ ਡਰ ਲੱਗਦਾ ਜੇ ਕੋਲੇ ਲੱਗਦੀ।
ਹੋਰ ਡਰ ਲੱਗਦਾ ਵੀ ਕਿਤੇ ਮਾਰ।
ਕਹਿੰਦਾ ਮੈਂ ਤਾਂ ਖਾ ਆਪ ਖਾ ਲੈਂਦਾ,
ਹੂੰ।
ਕੌੜਾ ਜਿਹਾ ਨਹੀਂ ਲੱਗ
ਜਦ ਕਹਿੰਦਾ ਮੈਂ ਖਾ ਲੈਂਦਾ, ਸਾਡਾ ਜਦ ਕਹਿੰਦਾ
ਬੰਦੇ ਤਾਂ ਖਾ ਲੈਂਦੇ ਨੇ।
ਕੌੜਾ ਨਹੀਂ ਲੱਗਦਾ।
ਕੌੜਾ ਲੱਗਦਾ।
ਲੱਗੇ ਨਾ ਲੱਗੇ ਫਿਰ ਉਹ ਤਾਂ।
ਮੈਨੂੰ ਤਾਂ ਬਲਾ ਹੀ ਲੱਗਿਆ, ਐ ਆਇਆ।
ਹੂੰ। ਮੂੰਹ ਜਿਹਾ ਤਾਂ ਫੂਕਦਾ ਹੈ।
ਹਾਂ,
ਹੂੰ
ਇਹ ਤਾਂ ਰੋਜ਼ ਖਾਣਾ ਪੈਂਦੀ ਇੱਕ ਗੰਢੀ ਜੀ ਕਹਿੰਦੇ।
ਰੋਜ਼ ਅਕ ਵਿੱਚ। ਹਾਂ, ਇਹ ਵੀ ਕਿਹਾ ਮੈਨੂੰ ਸ਼ੁੱਕਰ ਕਹਿੰਦਾ ਸੀ ਪਟਵਾਰੀਆਂ ਦਾ, ਕਹਿੰਦਾ ਉਹ ਖਾਇਆ ਕਰ ਤੂੰ ਆ ਤੋਂ ਔਖੀਆਂ ਜੇ।
ਹੂੰ।
ਖੂਨ ਗਾੜਾ ਤਾਂ ਨਹੀਂ ਕਿਤੇ ਤੇਰਾ?
ਹੋਰ ਉਹੀ ਤਾਂ ਸਿਆਪਾ ਹੋ ਰਿਹਾ, ਉਹੀ ਹੋ ਰਿਹਾ।
ਫੇਰ ਉਹੀ ਹੈ, ਉਹੀ ਹੈ। ਖੂਨ ਗਾੜੇ ਨਾਲ ਹੀ ਹੁੰਦੀਆਂ ਨੇ ਇਹ ਬਾਹਾਂ ਜੀਆਂ।
ਕੁੜੀ ਦੀ ਦਵਾਈ ਨਹੀਂ ਹੁੰਦੀ ਕੋਈ?
ਖੂਨ ਗਾੜੇ ਦੀ ਹੋਰ ਹੁਣ ਦਵਾਈ ਤਾਂ ਹੈਗੀ ਹੈ।
ਹੈਗੀ ਹੈ ਬਈ ਦਵਾਈਆਂ ਤਾਂ। ਇਹ ਤਾਂ ਨਾੜ ਨੂੜ ਕੋਈ ਰੁਕ ਜਾਂਦੀ ਹੈ, ਬਰੀਕ ਨਾੜ।
ਬਲੌਕ ਹੋ ਰਹੀ ਹੈ, ਏਜੰਟ ਕਹਿੰਦਾ,
ਹਾਂ, ਬਲੌਕ ਹੋ ਰਹੀ ਹੈ ਨਾੜ।
ਇਹ ਖੂਨ ਗਾੜੇ ਨਾਲ ਹੀ ਹੁੰਦੀ ਹੈ ਬਲੌਕ ਫਿਰ।
ਏਜੰਟ ਕਹਿੰਦਾ ਸੀ। ਹਾਂ, ਕਹਿੰਦਾ ਇਹ ਤੇਰਾ
ਖੂਨ ਖੜਨ ਲੱਗ ਗਿਆ ਤਾਂ ਫਿਰ ਉਹਨੂੰ ਨਾੜ ਖੜ ਜਾਂਦੀ ਹੈ ਕੋਈ ਉੱਥੇ ਹੀ।
ਖੜ ਜਾਂਦੀ ਹੈ, ਵੱਡੀ ਹੋ ਗਈ ਉਮਰ ਜੀ, ਕਹਿੰਦਾ ਵੀ ਜਾਣੀ ਇਹਦਾ ਇਲਾਜ ਹੁਣ ਘੱਟ ਹੈ।
ਹੂੰ
ਦਵਾਈ ਦੇ ਦਿੰਦਾ ਵਿਚਾਰਾ, ਗੀਜੇ 'ਚ ਰੱਖਦੀਆਂ, ਕਦੇ ਕੈਪਸੂਲ ਲੈ ਲੈਂਦੀ ਹਾਂ, ਕਦੇ ਦੋ ਤਿੰਨ ਪਾਤੀਆਂ ਜਿਹੀਆਂ ਦੇ ਦਿੰਦਾ, ਉਹ ਲੈ ਲੈਂਦੀ ਹਾਂ, ਬਸ ਔਖ ਵੀ ਨਹੀਂ ਕੱਟੀ ਜਾਂਦੀ।
ਹਾਂ, ਹੋਰ ਫੇਰ ਤਾਂ ਹੁਣ ਪਿਆ ਵੀ ਨਹੀਂ ਜਾਂਦਾ ਜੇ ਜ਼ਿਆਦਾ ਦੁਖਦਾ ਹੋਰ।
ਨਾ ਨਾ, ਚੈਨ ਹੀ ਨਹੀਂ ਆਉਂਦੀ।
ਹੋਰ
ਕਾਏ ਵਜੇ ਜਾਂਦੇ ਨੇ ਫਿਰ ਪੜ੍ਹਨ ਆਪਣੇ ਜਵਾਕ?
ਤੜਕੇ ਅੱਠ ਵਜੇ।
ਹਾਂ, ਅੱਠ ਵਜੇ, ਅੱਠ ਵਜੇ ਜਾਂਦੇ ਨੇ, ਸਾਡੇ ਅੱਠ, ਸਵੇਰ ਤੋਂ ਅੱਠ ਵਜੇ ਜਾਇਆ ਕਰਨਗੇ
ਹੂੰ।
ਹੂੰ
ਆ ਨੌ ਵਜੇ ਸਾਡੀਆਂ ਕੁੜੀਆਂ ਜੀਆਂ।
ਉਹ ਸਰਕਾਰੀ ਚ ਤਾਂ ਲੇਟ ਜਾਂਦੇ।
ਕਿੱਥੇ ਜਾਂਦੇ ਨੇ ਉਹ?
ਆ ਹੁਣ ਤਾਂ ਇਹ ਮੈਨੂੰ ਲੱਗਦਾ ਦਸ ਵਜੇ ਲੱਗਾ ਸੀ ਹੁਣ ਆਉਣ ਲੱਗਣ।
ਹਾਂ,
ਅੱਛਾ, ਆ ਉਰੀ ਜਾਂਦੇ ਹੋਣੇ।
ਹਾਂ, ਉਰੇ ਵੱਡੇ।
ਹੂੰ।
ਇਹ ਤਾਂ ਲੇਟ ਆਉਂਦੇ ਨੇ ਉਰੇ।
ਉਰੇ ਤਾਂ ਲੇਟ ਲੱਗਦਾ ਫਿਰ ਇਹ ਤਾਂ। ਲੱਗਦਾ ਤਾਂ ਉੱਥੇ ਵੀ ਲੇਟ ਹੀ ਹੈ ਫਿਰ, ਬੈਨਾਂ ਉਰੋਂ ਪਿੰਡਾਂ ਚੋਂ ਕਿਵੇਂ ਜਾਂਦੀਆਂ ਨੇ, ਹੌਲੀ ਹੌਲੀ ਜਾਂਦੀਆਂ ਨੇ।
ਹਾਂ, ਜਾਂਦੀਆਂ ਜਾਂਦਾ ਜਾਣ,
ਇੱਕ ਬੈਨ ਆਹ ਹੁੰਦੀ ਹੈ, ਧੁੰਦ ਹੁੰਦੀ ਹੈ ਤੜਕੇ।
ਜਾਂਦੀਆਂ ਜਾਣ, ਜਾਂਦੀਆਂ ਜਾਣ।
ਹੈਰ ਧੁੰਦ।
ਗੁਰਬੇ ਜਿਹੇ ਪਏ ਨੇ।
ਹਾਂ, ਊਈਂ ਨੇ ਵਿੱਚ ਖਰਾਬ ਜਿਹੇ।
ਸੌ ਦੇ ਪਤਾ ਨੀ ਚਾਰ ਕਿੱਲੋ ਕਹਿੰਦਾ ਤੀ ਅੱਜ।
ਅੱਛਾ, ਹਾਂ, ਆਹੀ ਭਾਅ ਹੈ।
ਹੂੰ ਹੂੰ।
ਵੀਹ ਤੀਹ ਰੁਪਏ।
ਇਹ ਫਿਰ ਲੈ ਲੈਂਦੇ ਨੇ।
ਦੁਕਾਨ ਤੇ ਤੀਹ ਰੁਪਏ ਦਿੰਦੇ ਹੋਣੇ।
ਇਹ ਧਰ ਲਾਂਦੇ ਨੇ ਫਿਰ ਲੈ ਕੇ।
ਦੁਕਾਨ ਤੇ ਤੀਹ ਦਿੰਦੇ ਨੇ।
ਹਾਂ, ਇਹ ਲੈ ਲੈਂਦੇ ਨੇ ਫਿਰ ਦੁਕਾਨ ਤੇ ਧਰ ਲੈਂਦੇ ਨੇ ਆਲੂ ਗੰਢੇ ਜਿਹੇ।
ਹੂੰ। ਹੂੰ। ਹੂੰ।
ਲਵੇ ਵਾਲਾ ਗਵਾਂਢ ਜਿਹਾ ਲੈ ਲੈਂਦਾ।
ਸੋਡੇ ਦੁਕਾਨ ਕਾ।
ਹਾਂ।
ਅੱਛਾ।